ਮਿੱਤਰੋ, ਅੱਜ ਆਪਾਂ ਹੈਗੇ ਆ ਪਿੰਡ ਮਾਣੂਕੇ ਬਾਈ ਗਿੱਲ ਦੇ ਘਰੇ, ਤੇ ਗਿੱਲ ਦੇ ਘਰੇ ਆ ਸ਼ੂਟ, ਤੇ ਸ਼ੂਟ ਸ਼ਾਟ ਕਰਨੇ ਸੌਖੇ ਨਹੀਂ ਹੁੰਦੇ। ਆਪਾਂ ਕਹਿੰਦੇ ਗਾਣੇ ਤੇ ਇੰਨੇ ਪੈਸੇ ਲੱਗ ਗਿਆ। ਆਹ ਦੇਖੋ ਇੱਧਰ ਬਾਈ ਲਿਪਾ ਪੋਚੀ ਕਰੀ ਜਾਂਦਾ, ਤੇ ਆਹ ਖੜਾ ਬਾਈ ਗਿੱਲ ਦਾ Ghoda. ਕਹਿੰਦਾ ਨਿਹੰਗਾਂ ਕੋਲੇ ਘੋੜੇ ਹੁੰਦੇ ਸੀ, ਸਾਡੇ ਗੁਰੂਆਂ ਕੋਲੇ, ਤੇ ਕਹਿੰਦਾ ਹੁਣ ਸਾਡੇ ਇਹ ਘੋੜੇ ਆ। ਤੇ ਕਿਉਂ ਗਿੱਲਾ, ਪਹਿਲਾਂ ਮਾਤਾ ਹੋਣੀਆਂ ਨੇ ਹੁਣੇ ਹੀ ਤਵੀ ਬੰਦ ਕਰੀ ਆ, ਪਹਿਲਾਂ ਤਵੀ ਚੜ੍ਹੀ ਹੋਈ ਸੀ। ਸ਼ੂਟਿੰਗਾਂ ਕਰਨੀਆਂ ਸੌਖੀਆਂ ਨਹੀਂ ਹਨਾ, ਗਾਣੇ ਬਣਾਉਣੇ ਸੌਖੇ ਨਹੀਂ। ਕਿਉਂ ਗਿੱਲਾ?
ਰੋਟੀ ਪਾਣੀ ਤਾਂ ਫਿਰ ਖਾਣੀ ਸਭ ਨੇ।
ਰੋਟੀ ਪਾਣੀ ਤਾਂ ਖਾਣਾ, ਉਹ ਵੀ ਵਿਆਹ ਜਿੱਡਾ ਕੰਮ ਹੋ ਜਾਂਦਾ ਨਾ।
ਵਿਆਹ ਜਿੰਨਾ ਬਣ ਜਾਂਦਾ। ਹਾਂ, ਦੇਖ ਲੈ ਵਿਆਹ ਜਿੰਨਾ ਆਇਆ ਬਣ ਲੱਗੀ ਪਈ ਨਾ।
ਜਮਾ ਜਮਾ ਜਮਾ। ਵਿਆਹ 'ਚ ਵੀ ਬਿਊਟੀ ਪਾਰਲਰ ਦੀ ਲੋੜ ਹੁੰਦੀ ਹੈ ਇਹਦੇ 'ਚ। ਵਿਆਹ 'ਚ ਵੀ ਤਵੀ ਚੜ੍ਹਦੀ ਇਹਦੇ 'ਚ ਵੀ।
ਪਾਰਲਰ ਦੀ ਲੋੜ ਤਾਂ ਹੁਣ ਸਭ ਕਿਤੇ ਹੀ ਆ।
ਤੇ ਗਾਣੇ ਦਾ ਨਾਂ ਕੀ ਆਪਣੇ ਦਾ?
ਗਾਣੇ ਦਾ ਨਾਂ ਹੁਣ ਕੀ ਰੱਖ ਲਈਏ, ਤੂੰ ਦੱਸ ਐਤਕੀਂ, ਤੂੰ ਦੱਸ ਫਿਰ ਕੀ ਰੱਖੀਏ?
ਪਰਚੇ।
ਨਹੀਂ, ਲੜਾਈ ਪੜਾਈ ਵਾਲਾ ਗਾਣਾ ਹੀ ਆ ਵੈਸੇ ਤਾਂ।
ਹਾਂ।
ਤੇ ਊਂ ਨਾਂ ਤੂੰ ਦੱਸ ਕੀ ਰੱਖੀਏ?
ਮੈਂ ਤਾਂ ਕੀ ਦੱਸਾਂ ਹੁਣ, ਤੂੰ ਰੱਖਣਾ।
ਦੱਸ, ਇਹੋ ਜਿਹੇ ਰੱਖ ਲਾਂਗੇ ਫਿਰ।
ਪਰਚੇ ਪੁਰਚੇ?
ਪਰਚੇ ਫਿਰ ਵੇਖ ਲੈਂਦੇ ਆ, ਕੋਈ ਨਾ ਕੋਈ ਰੱਖ ਲਾਂਗੇ।
ਤੇ ਸਟੀਅਰਿੰਗ ਪੁੱਠੇ ਪਾਸੇ ਚੜ੍ਹੀ ਫਿਰਦਾ।
ਸਟੀਅਰਿੰਗ ਇਹ ਆਪਣੇ ਵੀਰ ਭਾਈ, ਇਹ ਇਤਿਹਾਸਕ ਗੱਡੀ ਆ।
ਮਤਲਬ?
ਦੱਸਾਂ ਤੇ ਕਿਵੇਂ ਭਲਾਂ ਦੀ?
ਤੁਸੀਂ ਦੱਸੋ।
ਪਹਿਲੇ ਪਰਚੇ ਦੇ ਵਿੱਚ ਜਿਹੜਾ ਆਪਣਾ ਲਾਹ ਵੀਰੇ ਨਾਲ ਸੀ, ਉਹ ਚ ਵੀ ਇਹ ਇਹੀ Jeep ਸੀ।
ਅੱਛਾ। ਠੀਕ ਹੈ।
ਪਰਚੇ 2 ਦੇ ਵਿੱਚ ਵੀ ਇਹੀ Jeep ਆ।
ਠੀਕ ਹੈ।
ਪਰਚੇ 3 ਚ ਵੀ ਇਹੀ Jeep ਆ।
ਅੱਛਾ, ਇਹਦਾ Jeep 4x4 ਹੈ?
ਇਹ 4x4।
ਬਾਹਲੀ ਘੈਂਟ ਗੱਡੀ ਹੈ ਨਾ, ਚਾਰੇ ਟਾਇਰਾਂ ਚੋਂ।
ਬੰਦੇ ਵੀ ਉਹੀ ਆ, ਵੇਖ ਲੈ।
ਬੰਦੇ ਵੀ ਉਹੀ ਆ।
ਬੰਦੇ ਵੀ, ਹਾਂ, ਸਾਰੇ ਬੰਦੇ ਵੀ, ਬੰਦੇ ਨਾ ਆਪਾਂ ਬੰਦੇ।
ਪਹਿਲਾਂ ਬਾਈ ਤੇਰੇ ਘੋੜੇ ਬਾਰੇ ਦੱਸ ਆ ਕੇ ਯਾਰ, ਘੋੜੇ ਬਾਰੇ ਦੱਸ, ਦੱਸੀ ਕਿ ਨਹੀਂ ਗਿੱਲਾ?
ਉਹ ਤੂੰ ਦੇਖਿਆ ਤਾਂ ਹੈ।
ਆ ਜਾ ਯਾਰ।
ਹੈਲੋ ਬਾਈ।
ਹੈਲੋ, ਘੋੜੇ ਬਾਰੇ ਦੱਸ ਪਹਿਲਾਂ ਤਾਂ, ਟਾਇਰ ਐਡੇ ਐਡੇ ਕਿੱਥੋਂ ਲਿਆਂਦੇ ਆ?
ਇਹ ਟਾਇਰ ਪਾਏ ਆਪਾਂ ਨਵੇਂ ਸ਼ਹਿਰੋਂ।
ਨਾ, ਮੈਂ ਸੁਣਿਆ ਜਦੋਂ ਤੂੰ ਟਾਇਰ ਪਵਾਏ, ਪੰਜ ਟੈਂਕੀਆਂ ਹਵਾ ਦੀ ਪੈ ਗਈਆਂ ਸੀ, ਸੱਚੀ ਗੱਲ ਹੈ? ਹੈਂ?
ਟੈਂਕੀਆਂ ਦਾ ਹਵਾ ਤਾਂ ਇਹ ਚ ਵਾਹਵਾ ਪੈ ਜਾਂਦੀ ਆ। ਇਹ ਉੱਥੇ ਪਾਟ ਗਿਆ ਸੀ ਆਨੰਦਪੁਰ ਐਤਕੀਂ।
ਅੱਛਾ।
ਕੱਚ ਵੱਜ ਗਿਆ ਇਹਦੇ।
ਟਾਇਰ ਪਾਟ ਗਿਆ?
ਕੱਚ ਵੱਜ ਗਿਆ ਸੀ, ਬੋਤਲ ਖੁੱਭ ਗਈ ਸੀ।
ਫੇਰ?
ਇੱਥੇ ਆ ਇੱਧਰਲੇ ਟਾਇਰ ਨਹੀਂ, ਇੱਧਰਲੇ ਟਾਇਰ। ਤੇ ਉਦੋਂ ਪਤਾ ਲੱਗਦਾ ਸੀ ਵੀ ਹਵਾ ਕਿੰਨੀ ਕੁ ਭਰੀ ਜਾਂਦੀ ਹੈ।
ਅੱਛਾ, ਰਿਪੇਅਰ ਕਰਾਇਆ ਫਿਰ?
ਰਿਪੇਅਰ ਹਾਂ, ਜਿਨ੍ਹਾਂ ਤੋਂ ਆਪਾਂ ਲਿਆਂਦਾ ਸੀ ਉਹਨਾਂ ਤੋਂ, ਉਹਨਾਂ ਨੇ ਕਰਤਾ ਸੈੱਟ ਜਮਾਂ।
ਹਾਂ, ਕਰ ਦਿੰਦੇ, ਅੱਜ ਕੱਲ੍ਹ ਤਾਂ ਮਸ਼ੀਨਾਂ ਹੈਗੀਆਂ।
ਹਾਂ, ਜਮਾਂ।
ਤੇ ਡੈਕ ਕਿੱਥੋਂ ਲਵਾ ਲਿਆ ਆਪਾਂ ਬਾਈ?
ਡੈਕ ਯਾਰ ਆਪਣੇ ਕੁੱਕੀ ਨੇ ਲਾਇਆ।
ਕੁੱਕੀ ਵਾਲਿਆਂ ਤੋਂ, ਜਿਹੜੇ ਇੱਥੋਂ ਵਾਲੇ?
ਜੈਤੋਵਾਲ ਵਾਲੇ।
ਅਜਿੱਤਵਾਲ ਵਾਲੇ।
ਹਾਂ।
ਬੜੀਆਂ ਲਾਈਟਾਂ ਲਾਈਆਂ ਹੈ।
ਹਾਂ।
ਸਿਰਾ ਕਰਿਆ ਪਿਆ। ਗਿੱਲਾ, ਕੀ ਸ਼ੌਂਕ ਸੀ ਵੀ ਆਪਾਂ ਇਹ Tractor ਐਂ ਬਣਾ ਕੇ ਰੱਖਣਾ ਹੈ?
ਲੋਹੇ ਦਾ ਸ਼ੌਂਕ ਆ ਯਾਰ ਮੈਨੂੰ ਸ਼ੁਰੂ ਤੋਂ। ਸ਼ੌਂਕ ਇਹ ਸੀ ਵੀ ਮੇਰੇ ਆਪਣੇ ਘਰ ਦੇ ਦੋ Tractor ਹੋਰ ਆ, ਇੱਕ ਉਹ ਬਾਹਰ ਖੜਾ।
ਉਹ ਚਿੱਟਾ ਸਕਾਊਟ ਖੜਾ।
ਇੱਕ 3000 ਫੋਰਡ ਖੜਾ।
ਹਾਂ।
ਵੀ ਆਪਣੇ ਘਰ ਦੇ ਸਿਸਟਮ ਇਹ ਸੀ ਵੀ ਮੈਨੂੰ ਵੀ ਖੇਤੀ 'ਚ ਊਂ ਘਰਦਿਆਂ ਨੇ ਵਾੜਿਆ ਨਹੀਂ। ਵੀ ਮੈਨੂੰ ਕਹਿੰਦੇ ਵੀ ਤੂੰ ਖੇਤੀ ਕਰਨੀ ਮੈਨੂੰ ਟਰੈਕਟਰਾਂ ਟਰੂਕਟਰਾਂ ਨਾਲ ਪਿਆਰ ਸੀਗਾ।
ਕਰਨੀ ਨਹੀਂ। ਹਾਂ।
ਤੇ ਪਰ ਮੈਨੂੰ ਇਹਨਾਂ ਨੇ ਜਾਣ ਨਹੀਂ ਦਿੱਤਾ ਇੱਧਰਲੇ ਪਾਸੇ ਨੂੰ।
ਹਾਂ।
ਤੇ ਮੈਂ ਸੋਚਿਆ ਸੀ ਵੀ ਮੇਰੀ ਆਪਦੀ ਜਦੋਂ ਸੁਰਤ ਜੀ ਸੰਭਲੀ, ਮੈਂ ਤਾਂ ਰੀਝ ਪੂਰੀ ਕਰੂੰਗਾ ਫਿਰ। ਤੇ ਹੁਣ ਆਪਣੇ ਆ ਗਿਆ ਫਿਰ ਪੈਰ ਥੱਲੇ ਬਟੇਰਾ ਤੇ।
ਅੱਛਾ, ਕਰ ਲਈ। ਅੱਛਾ, ਆਪਾਂ ਹੁਣ ਇਹ ਤੇ ਕਿੱਥੇ ਕਿੱਥੇ ਜਾ ਕੇ, ਇੱਕ ਤਾਂ ਆਨੰਦਪੁਰ ਸਾਹਿਬ।
ਆਨੰਦਪੁਰ ਸਾਹਿਬ ਜਾ ਕੇ ਆਏ ਆ ਤੇ ਦਰਬਾਰ ਸਾਹਿਬ ਜਾ ਆਏ, ਅੰਮ੍ਰਿਤਸਰ ਸਾਹਿਬ।
ਹਾਂ, ਦਰਬਾਰ ਸਾਹਿਬ। ਹਾਂ।
ਤੇ ਮੋਹਾਲੀ ਤਾਂ ਪਤਾ ਨਹੀਂ ਕਿੰਨੇ ਕੁ ਹੋ ਗਿਆ, ਫਤਿਹਗੜ੍ਹ ਸਾਹਿਬ ਜਾ ਕੇ ਆਏ ਆ।
ਅੱਛਾ, ਮੋਹਾਲੀ ਤਾਂ ਖੇਤ ਹੀ ਬਣਾਇਆ ਹੋਇਆ।
ਹਾਂ, ਸਾਰਾ ਪੰਜਾਬ ਸੁਣਦਾ ਇਹਨੇ।
ਠੀਕ ਅੱਛਾ, ਲੋਕ ਦੇਖਦੇ ਖੜ ਖੜ?
ਵਧੀਆ, ਕਿਰਪਾ।
ਬਾਈ ਲੋਕ ਖੜ ਖੜ ਦੇਖਦੇ ਆ। ਹੁਣ ਬੰਪਰ ਆਪਾਂ ਕਿਹਨੂੰ ਦਿੱਤਾ? ਡਾਇਨਾਸੌਰ ਵਾਲੇ ਨੂੰ?
ਬੰਪਰ ਤਾਂ ਹੁਣ ਇਹਦਾ ਆਪ ਬਣਾ ਕੇ ਸੈੱਟ ਕਰਕੇ ਲਾਉਣਾ।
ਨਹੀਂ, ਉਹ ਡਾਇਨਾਸੌਰ ਵਾਲੇ ਨੂੰ ਦਿੱਤਾ?
ਉਹ ਡਾਇਨਾਸੌਰ ਵਾਲੇ ਨੇ ਤਾਂ ਉਹਦੇ ਲਾਇਆ ਆਪਣੇ ਯਾਰ ਨੇ, ਲੱਕੀ ਨੇ ਬੰਪਰ ਇਹਦਾ।
ਉਹਦਾ ਕਿਹੜਾ ਪਿੰਡ ਆ ਮੁੰਡੇ ਦਾ?
ਉਹਦਾ ਰੋਡੇ।
ਰੋਡੇ ਦਾ, ਅੱਛਾ, ਠੀਕ ਹੈ। ਆ ਬਾਈ Tractor, ਪਹਿਲਾ ਪੰਜਾਬ ਦਾ ਕਲਾਕਾਰ ਉਹ ਜਿਹੜਾ ਮੋਹਾਲੀ 'ਚ Tractor ਤੇ ਗੇੜੇ ਦਿੰਦਾ। ਔਰ ਐਡੇ ਐਡੇ ਟਾਇਰ ਆ, 4x4 ਸੀ ਇਹ, ਹੁਣ ਤਾਂ ਮੈਨੂੰ ਲੱਗਦਾ 2x ਰਹਿ ਗਿਆ ਨਾ।
ਨਹੀਂ ਨਹੀਂ, 4 ਵੀ ਆ।
ਨੇ ਮੂਹਰਲਿਆਂ ਦਾ ਹੈ, ਖਿਚਾਈ ਕਰਦਾ ਇਹਨੂੰ ਮੂਹਰਲੇ ਤੋਂ ਉਵੇਂ?
ਨਹੀਂ ਨਹੀਂ, ਜ਼ੋਰ ਕਹਿਣ ਦਾ ਮਤਲਬ ਵੀ ਕੰਮ ਤਾਂ ਕਰਦੇ ਆ ਹੁਣ, ਜਿਵੇਂ ਉਹਦੇ ਗੁੱਡੀ ਹੁੰਦੀ ਆ ਤੇ ਗੁੱਡੀ ਨਹੀਂ ਅੜਦੀ।
ਗੁੱਡੀ ਨਹੀਂ।
ਤੇ ਆਪਾਂ ਜਦੋਂ ਵਾਹਣ ਚ ਵੜਨਾ ਹੀ ਨਹੀਂ ਇਹਨੂੰ, ਹੁਣ ਵਾਹਣ ਚ ਉਹਦੇ ਮਾੜਾ ਜਿਹਾ ਰੋਟਾਵੇਟਰ ਜਿਹਾ ਮਾਰਿਆ ਜੀ ਆਪਾਂ ਫਾਰਮ ਹਾਊਸ।
ਸਵਾਦ ਲੈਣਾ ਤੂੰ ਤਾਂ ਯਾਰ, ਕਿਹੜੇ ਰੋਟਾਵੇਟਰ ਮਾਰਦਾ ਹੈ?
ਵਾਹਣ ਚ ਨਹੀਂ, ਊਂ ਜਾਨ ਚ ਵੀ ਹੈਗਾ, ਇਹ ਨਹੀਂ ਗੱਲ, ਇਹ ਕੱਲੀ
ਜਾਨ ਬਲਾ ਇਹਦੇ ਚ, ਜਿਵੇਂ ਉਹ ਕਹਿੰਦਾ ਹੁੰਦਾ।
ਜਾਨ ਚ ਪੂਰਾ ਇਹ, ਐ ਨਹੀਂ ਕੱਲੀ ਸ਼ੋਅ ਵਾਲਾ ਹੀ ਆ।
ਜਾਨ ਤਾਂ ਇਹਦੀ ਵਿੱਚੇ ਹੀ ਆ ਫਿਰ, ਇਹ ਕਿਹੜਾ ਹਲੇ ਇਹਨੇ ਕਿਹੜਾ ਤੋਤੇ ਹਲ ਮਾਰਿਆ, ਜਾਨ ਸਾਰੀ ਵਿੱਚ ਹੀ ਲਈ ਬੈਠਾ ਇਹ। ਹੈਂ?
ਸਹੀ ਗੱਲ ਆ।
ਤੇ ਹੁਣ ਬਾਈ ਅੱਧਾ ਕੁ ਗਾਣਾ ਸ਼ੂਟ ਹੋ ਗਿਆ ਤੇ ਅੱਧਾ ਕੁ ਰਹਿੰਦਾ। ਤੇ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਵੀ ਗਾਣੇ ਕਰਨੇ ਸੌਖੇ ਨਹੀਂ। ਆਹ ਦੇਖ ਲਓ, ਇੱਥੋਂ ਲੈ ਕੇ ਉਹ ਤੱਕ ਗੱਡੀਆਂ ਖੜੀਆਂ ਨੇ ਤੇ ਇਦੂੰ ਪੰਜ ਸੱਤ ਗੱਡੀਆਂ ਪਿੱਛੇ ਖੜੀਆਂ ਨੇ। ਇਹ ਸਾਰੀਆਂ ਯਾਰਾਂ ਮਿੱਤਰਾਂ ਦੀਆਂ ਨੇ। ਗਾਣੇ 'ਚ ਤਾਂ ਮੈਨੂੰ ਲੱਗਦਾ ਇੰਨੀਆਂ ਗੱਡੀਆਂ ਨਹੀਂ ਚਾਹੀਦੀਆਂ। ਤੇ ਸਿਰਾ ਕਰਿਆ ਪਿਆ। ਦੇਖੋ ਮਾਤਾ ਹੋਣੀ ਭਾਂਡੇ ਮਾਂਜਣ ਲੱਗੀਆਂ ਪਈਆਂ, ਕਿਉਂਕਿ ਇੰਨੀ ਜਨਤਾ ਨੂੰ ਰੋਟੀ ਬਣਾਈ, ਖਵਾਈ, ਛਕਾਈ, ਹਨਾ। ਤੇ ਜਿਵੇਂ ਉਹ ਬਾਈ ਦੱਸ ਕੇ ਹਟਿਆ, ਵਿਆਹ ਵਰਗਾ ਮਾਹੌਲ ਬਣ ਜਾਂਦਾ। ਤੇ ਬਾਈ ਬਣੇ ਸਪੋਰਟ ਕਰਿਓ ਸਾਡੇ ਗਾਣੇ ਨੂੰ, ਹਨਾ, ਆਉਣ ਵਾਲੇ ਨੂੰ। ਤੇ ਅੰਦਰ ਤੁਹਾਨੂੰ ਹੋਰ ਵੀ ਦਿਖਾਉਣਾ, ਮੁੰਡੇ ਬੈਠੇ ਆ ਉਹ ਵੀ। ਆ ਖੜੀ ਇਹਦੀ ਟਰਾਲੀ, ਐਡੇ ਐਡੇ ਜਨਰੇਟਰ, ਕੰਮ ਤੇਰੇ ਯਾਰ ਦੇ ਸਾਰੇ ਵੱਡੇ ਹੀ ਆ। ਆ ਸ਼ੌਂਕੀਆ ਟਰਾਲੀ ਤਿਆਰ ਕਰਾਈ ਸੀ ਇਹਨੇ, ਇਹ ਤੇ ਹੀ ਜਾ ਕੇ ਆਇਆ। ਤੇ ਤਵੀ ਤੁਹਾਨੂੰ ਪਤਾ ਹੁਣੇ ਹੀ ਬੰਦ ਕਰੀ ਆ। ਤੇ ਇੱਧਰ ਦਿਖਾਉਣਾ ਬਾਈ ਹੁਣੀ ਹੋਰ ਅੰਦਰ ਕਿੰਨੇ ਬੈਠੇ ਆ। ਮੈਂ ਤਾਂ ਵਿਆਹ ਵਰਗਾ ਮਾਹੌਲ ਬਣ ਗਿਆ, ਹਨਾ?
ਵਿਆਹੀ ਵੀ ਆ ਪੁੱਤ।
ਹਾਂ, ਤੁਸੀਂ ਖੁਸ਼ ਹੋ ਮੰਨ ਲਓ ਬਾਈ ਤੋਂ ਵੀ?
ਪੁੱਤ ਸਾਰੇ ਹੀ ਖੁਸ਼ ਆ।
ਨਹੀਂ ਨਹੀਂ, ਵਿੱਚ ਤਾਂ ਐ ਹੁੰਦਾ ਵੀ ਐਡੇ ਐਡੇ ਕੰਮ ਕਰੀ ਜਾਂਦਾ, ਕਾਹਨੂੰ ਕਰਦਾ ਹੈ?
ਨਹੀਂ ਨਹੀਂ ਪੁੱਤ, ਮਸਾਂ ਤਾਂ ਸਾਡੇ ਤੇ ਦਿਨ ਆਇਆ।
ਹਾਂ, ਫੁੱਲ ਸਪੋਰਟ ਹੈ।
ਵਾਹ, ਫੁੱਲ ਪੂਰੀ ਬਾਪੂ ਦੀ ਵੀ।
ਹਾਂ।
ਅਸੀਂ ਤਾਂ ਕੱਲ ਦੇ ਕੱਲੇ ਭੱਜੇ ਫਿਰਦੇ ਆ, ਸਾਰਾ ਕੁਝ ਕਰਦੇ ਹਾਂ।
ਹਾਂ, ਤੇ ਜਦੋਂ ਗਾਣਾ ਵੱਜਦਾ ਕਿਤੇ ਦੇਖਦੇ ਹੋ ਬਾਹਰ ਜਾਂ ਕੋਈ ਨਾਂ ਆਉਂਦਾ ਤੇ ਚੌੜੇ ਹੋ ਜਾਂਦੇ ਹੋ ਨਾ?
ਉਹ ਤਾਂ ਹੁਣ ਗੁਰਦੁਆਰੇ ਜਦੋਂ
ਮਾਂ ਵਾਸਤੇ ਸਭ ਤੋਂ ਵੱਡੀ ਗੱਲ ਹੁੰਦੀ ਆ ਜਦੋਂ ਪੁੱਤ ਦਾ, ਹਨਾ, ਕਿਤੇ ਨਾਂ ਆਉਂਦਾ ਹੈ।
ਜਦੋਂ ਹੁਣ ਗੁਰਦੁਆਰੇ ਜਾਈਦਾ ਤੇ ਆਹ ਪਾਰਕ 'ਚ ਬੁੜੀਆਂ ਜਾਂਦੀਆਂ, ਉਹ ਪੁੱਛਦੀਆਂ, ਮਾਤਾ ਤੁਹਾਡਾ ਮੁੰਡਾ Tractor ਤੇ ਆਉਂਦਾ ਸੀ, ਤੁਹਾਡਾ ਮੁੰਡਾ ਉਹ? ਮੇਰਾ ਖੁਸ਼ੀ ਹੋ ਜਾਂਦੀ ਵੀ ਸਾਡੇ ਮੁੰਡੇ ਦਾ ਵੀ ਨਾਂ ਆਉਂਦਾ ਹਨਾ।
ਮੇਰੀ ਵੀ ਮਾਂ ਕੋਈ ਜਾਣਨ ਵਾਲਾ ਵੀ ਮੈਂ Mann Bathinde ਵਾਲੀ ਮਾਂ ਚੌੜੀ ਹੋ ਜਾਂਦੀ ਹੈ, ਕਹਿੰਦੀ ਫਿਰ ਉਦੋਂ ਕੋਈ ਟਿਕਾਣਾ ਨਹੀਂ ਰਹਿੰਦਾ ਖੁਸ਼ੀ ਦਾ, ਹਨਾ। ਹਾਂ, ਤੇ
ਦੁਕਾਨਾਂ ਤੇ ਆਉਂਦੇ ਜਵਾਕ ਜਿਹੜੇ ਉਹ ਪੁੱਛਦੇ, ਕੁੜੀਆਂ ਆਉਂਦੀਆਂ, ਬੁੜੀਆਂ ਆਉਂਦੀਆਂ, ਵੀ ਮਾਤਾ ਤੁਹਾਡਾ ਮੁੰਡਾ ਸਿੰਗਰ ਬਣਿਆ? ਆਂਹਦੇ ਹਾਂ ਪੁੱਤ, ਮੇਰਾ ਹੀ ਆ। ਆਂਹਦੇ ਹੁਣ ਤਾਂ ਮਾਤਾ ਤੂੰ ਰਹਿਣ ਦੇ ਆਹ ਕੰਮ ਕਰਨ, ਮੈਂ ਆਂਹਦੀ ਕੋਈ ਨਹੀਂ ਪੁੱਤ, ਉਹ ਵੀ ਟਾਈਮ ਆ ਜੂ ਜਦੋਂ ਇਹ ਸਾਰਾ ਕੰਮ ਆਪੇ ਕਰਨਗੇ।
ਸਹੀ ਆ। ਦੇਸ਼ ਵੀ ਦੋ ਤਿੰਨ ਘੁੰਮਿਆ, ਇੰਗਲੈਂਡ ਜਾ ਆਇਆ, ਆਸਟ੍ਰੇਲੀਆ ਜਾ ਆਇਆ, ਹਨਾ?
ਹਾਂ, ਅਸੀਂ ਕੈਨੇਡਾ ਵੀ ਜਾ ਆਏ।
ਕੈਨੇਡਾ ਵੀ ਜਾ ਆਇਆ? ਤੁਸੀਂ ਜਾ ਆਏ ਨਾ ਕੈਨੇਡਾ ਤਾਂ? ਛੋਟੇ ਮੁੰਡੇ ਨਾਲ ਜਾ ਆਏ?
ਗੁੜੀਆ ਕੋਲੇ ਦੋ ਵਾਰੀ ਆਏ ਮੈਂ।
ਅੱਛਾ, ਅੱਛਾ। ਬਾਹਰ ਵੀ ਜਦੋਂ ਮਿਲਦੇ ਹੋਣਗੇ ਜਾਣ ਪਛਾਣ ਨਾਲ ਵਧੀਆ ਲੱਗਦਾ ਉਹ।
ਹਾਂ, ਆਪਣੇ ਭੋਡੀ ਭੂਡੀ ਤੋਂ ਹੋਰ ਕਿਤੋਂ ਸਾਰੇ ਜਾਣਦੇ ਕਰਦੇ ਸੀ, ਉਦੋਂ ਵੀ ਇਹਦੇ ਗਾਣੇ ਆਉਂਦੇ ਸੀ, ਉਦੋਂ ਵੀ ਪੁੱਛਦੇ ਸੀਗੇ ਨਾ।
ਹਾਂ, ਠੀਕ ਆ। ਤੇ ਖੀਰੇ ਖੂਰੇ ਚੀਰੇ ਪਏ ਮਿੱਤਰੋ, ਪੂਰਾ ਮਾਹੌਲ ਬਣਦਾ ਹੈ। ਆ ਪਿਆ ਛੋਲਾ ਪਨੀਰ ਬਣਾਇਆ ਸੀ ਤੇ ਆਪ ਹੁਣ ਸੰਭਾਲੀ ਜਾਂਦੇ ਆ। ਤੇ ਇੱਧਰ ਬਾਈ ਹੁਣੇ ਆਏ ਬੈਠੇ ਆ, ਦੇਖੋ, ਜਿਵੇਂ ਕਹਿੰਦੇ ਹੁੰਦੇ ਬੰਦੇ ਤੇ ਬੰਦਾ ਚੜ੍ਹਿਆ ਪਿਆ। ਤੇ ਇਹ ਸਾਰੇ ਬਾਈ ਦੇ ਯਾਰ ਮਿੱਤਰ ਐ। ਇਹ ਬੰਦੇ ਦੀ ਖਾਸੀਅਤ ਆ, ਜਦੋਂ ਵੀ ਕੋਈ ਗਾਣਾ ਕਰਦਾ, ਆਪਦੇ ਸਾਰੇ ਇਕੱਲੇ ਇਕੱਲੇ ਯਾਰ ਮਿੱਤਰ ਨੂੰ ਫੋਨ ਕਰਦਾ ਵੀ ਆ ਜਾ ਮਿੱਤਰਾ, ਫੇਰ ਨਾ ਆਖੀਂ। ਮੈਨੂੰ ਵੀ ਕਹਿੰਦਾ ਫੇਰ ਨਾ ਆਖੀਂ, ਆ ਜਾ ਕਰ, ਅੱਜ ਆਪਾਂ ਗਾਣਾ ਕਰਦੇ ਆ। ਤੇ ਆ ਬੈਠਾ ਗੱਗਾ ਚੱਕਰ ਵਾਲਾ, ਮੰਨੀ ਪਰਮੰਨੀ ਸ਼ਖਸੀਅਤ ਆ, ਜਿਹੜੇ ਇਹਨੂੰ ਜਾਣਦੇ ਉਹਨਾਂ ਨੂੰ ਵੀ ਪਤਾ ਹੈ। ਦਾ ਮੂੰਹ ਤਾਂ ਦਿਖਾ ਦੇ ਮਾੜਾ ਜਿਹਾ।
ਬਸ ਠੀਕ ਆ।
ਹੈਂ?
ਕੋਈ ਨਾ, ਓਕੇ ਆ।
ਓਕੇ ਜਮਾ? ਓਕੇ ਆ ਕਹਿੰਦਾ। ਤੇ ਆ ਮਤਲਬ ਡੈਂਟਿੰਗ ਪੇਂਟਿੰਗ ਉਹ ਤੋਂ ਕਰਵਾਈ ਆ?
ਡੈਂਟਿੰਗ ਪੇਂਟਿੰਗ ਹੁਣੇ ਕਰਵਾਈ ਆ ਜਿਹੜਾ ਆਪਣਾ ਬਾਹਰ ਬੁਲਾਇਆ ਹੋਇਆ।
ਕੁੜਤਾ ਪਜਾਮਾ ਵੀ ਅੱਜ ਕਾਲਾ ਪਾ ਲਿਆ ਹੈ।
ਨਹੀਂ, ਦੂਜਾ ਸਿਸਟਮ ਪਾਇਆ ਅੱਜ ਤਾਂ।
ਦੂਜਾ ਪੈਂਟ ਹੈ? ਦੂਜਾ ਸਿਸਟਮ ਹੀ ਦੱਸਦਾ। ਹੈਂ? ਆਹ ਦੇਖੋ ਬਾਈ ਹੁਣੀ, ਜਦੋਂ ਆਏਂ ਇਕੱਠੇ ਜਿਹੇ ਬੰਦੇ ਹੁਣ ਉਹ ਪਈਆਂ ਪਤੰਦਰਾਂ ਦੀਆਂ ਐਨਕਾਂ। ਲੈ, ਚੜ੍ਹਦੇ ਤੇ ਚੜ੍ਹਦੇ ਆ ਮੁੰਡੇ। ਜਦੋਂ ਆਏਂ ਇਕੱਠੇ ਹੁੰਦੇ ਆ, ਫਿਰ ਨਾ ਚਾਰਜਰ ਪਿੱਛੇ ਲੜਾਈ ਹੁੰਦੀ ਹੁੰਦੀ। ਹੁਣ ਚਾਰਜਰ ਚਾਰਜਰ ਹੋਈ ਜਾਂਦੀ ਆ। ਸਾਰਿਆਂ ਕੋਲੇ ਆਈਫੋਨ ਆ, ਆਈਫੋਨ ਦੀ ਬੈਟਰੀ ਦਾ ਤੁਹਾਨੂੰ ਪਤਾ ਹੀ ਆ। ਤੇ ਲੈ ਵੀ ਮਿੱਤਰੋ, ਆਪੋ ਆਪਦਾ ਕੋਈ ਯਾਰ ਮਿੱਤਰ ਵਿੱਚੋਂ ਪਛਾਣ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ, ਹਨਾ। ਹੱਸੀ ਕੋਈ ਜਾਨਾ ਤੂੰ ਮਿੰਨੀ ਹੱਸੀ ਹੈਂ। ਤੇ ਆਹ ਦੇਖੋ ਭਾਈ, ਬਚਿਆ ਬੁਚਿਆ ਮਾਲ ਟਿਕਾਣੇ ਲਾਉਂਦੇ। ਹੁਣ ਮਤਲਬ ਆਂਢ ਗੁਆਂਢ ਚ ਦੇਵੋਗੇ ਬਚਿਆ ਬੁਚਿਆ ਜੀ, ਇਹ ਸਾਰਾ ਬੂੰਦੀ ਬਾਂਦੀ ਜਿਹੜੀ ਬਚੀ ਆ?
ਇਹ ਪਤਾ ਖਾਣਗੇ ਤੇ ਆਂਢ ਗੁਆਂਢ ਚ ਗਰੀਬ ਗੁਰਬੇ ਨੂੰ ਸਭ ਨੂੰ ਖਵਾਵਾਂਗੇ, ਪੁੰਨ ਦਾਨ ਆ ਇਹ ਤਾਂ।
ਆਂਢ ਗੁਆਂਢ ਚ ਦੇ ਦੋਗੇ? ਪੁੰਨ ਦਾਨ ਆ, ਸਹੀ ਗੱਲ ਆ।
ਪੁੰਨ ਤਾਂ ਇਹ
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਤੇ ਕਰੀ ਜਾਂਦੇ ਆ ਤਿਆਰੀਆਂ ਬਾਈ। ਆਹ ਖੜ੍ਹੀ ਆ ਫੋਰ, ਹੁਣ ਮੈਂ ਇਹ ਚਲਾਉਣੀ ਆ। ਤੇ ਕਿਉਂ, ਚੱਲੀਏ ਫਿਰ? ਲੈ, ਮੁੰਡੇ ਨਾਈਕੀ ਦੇ ਕੱਛੇ ਪਾਈ ਫਿਰਦੇ ਆ, ਤੇ ਪਤੰਦਰ ਦੇ ਬੂਟ ਹੀ ਦੇਖਣ ਵਾਲੇ ਆ। ਕਿੱਥੋਂ ਲਿਆਂਦੇ ਆ, ਇਹ ਤਾਂ ਦੱਸ ਦੇ।
ਇਹ ਬਾਹਰੋਂ ਆਏ ਆ ਵੀਰੇ।
ਬਾਹਰੋਂ ਆਏ ਆ? ਮੈਨੂੰ ਵੀ ਐਂ ਲੱਗਦਾ ਸੀ ਬਾਹਰੋਂ ਆਏ ਆ। ਠੀਕ ਹੈ।
ਲੁੱਕ ਚੈੱਕ ਕਰੋ।
ਹਾਂ, ਚੈੱਕ ਕਰ। ਦੇਖੋ, ਉਹ ਤੱਕ ਗੱਡਖਾਨਾ ਖੜ੍ਹਾ। ਆਪਣੀ ਗੱਡੀ ਵਿਚਾਲੇ ਤਾਂ ਨਹੀਂ ਖੜ੍ਹੀ ਪਿੰਟੂ?
ਨਾ।
ਹੈਂ?
ਨਾ, ਦੇਖਦੇ ਆਂ ਬਾਈ।
ਦੇਖ ਲੈਨੇ ਆ, ਹਨਾ।
ਤੇ ਕਾਲੀਆਂ ਸਕਾਰਪੀਓ ਖੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਹਨਾ।
ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ, ਸਕਾਰਪੀਓ ਤਾਂ ਜਿਵੇਂ ਗਾਣੇ ਵਾਲੇ ਨੇ ਕਹਿੰਦਾ ਹੁੰਦਾ ਹੁੰਦੀ ਜੱਟਾਂ ਨੂੰ ਸਕਾਰਪੀਓ।
ਸੂਟ ਵੇ।
ਸੂਟ।
ਹੂੰ।
ਆਪਾਂ ਵੀ ਲਵਾਂਗੇ।
ਜਮਾ ਲਵਾਂਗੇ।
ਲਵਾਂਗੇ।
ਹੂੰ, ਆਪਾਂ ਬਸ ਸਾਲ ਡੂਢ ਸਾਲ ਨੂੰ 100 ਰੁਪਏ ਲੈਣੀ ਆ।
ਹੂੰ, ਇਧਰੋਂ ਗੱਡੀਆਂ ਚੱਕ ਕੇ ਲੈ ਗਏ ਹਨਾ।
ਹੂੰ, ਉਹ ਤੱਕ ਖੜੀਆਂ ਸੀ ਬਾਈ।
ਬੰਦੇ ਨੇ ਗੇਟ ਦੇਖ ਬਣਾਇਆ ਗਿੱਲ ਨੇ ਉਹਦੇ ਘਰ ਦਾ ਹੈ, ਜਿਵੇਂ ਕੋਈ ਕਿਲਾ ਹੁੰਦਾ। ਤੇ ਚੱਲ ਠੀਕ ਆ ਬ్రో।
ਓਕੇ ਜੀ।
ਤੂੰ ਵੀ ਆਏਂਗਾ ਗਾਣੇ 'ਚ?
ਜਮਾ ਆਵਾਂਗੇ।
ਠੀਕ।
ਆ ਮੈਂ ਵੀ ਤਿਆਰ ਹੋ ਕੇ ਆਇਆ।
ਠੀਕ ਹੈ।